ਅੱਜ ਜੁਐਲਰੀ ਸ਼ਾਪ ਦੀ ਓਪਨਿੰਗ ਕੀਤੀ ਆ ਹਾਂਡਾ ਜੀ, ਜਿਨ੍ਹਾਂ ਦਾ ਇਹ ਦੂਜਾ ਸ਼ਹਿਰ 'ਚ ਜੁਐਲਰੀ ਦਾ ਸ਼ੋਰੂਮ ਖੋਲ੍ਹਿਆ ਅੱਜ।
ਕੋਈ ਨਾ ਆ ਜਾਓ,
ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ।
ਉੱਪਰ ਹੀ ਆਈ ਮੇਰੇ ਕੋਲ।
ਸੋ ਸਾਡੀ ਤੇ ਪਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਹੈ, ਕਿਉਂਕਿ ਬਹੁਤ ਚੰਗੇ ਨੇਕ ਇਨਸਾਨ ਨੇ ਹਾਂਡਾ ਜੀ। ਸੋ ਪਰਮਾਤਮਾ ਹੋਰ ਇਹਨਾਂ ਨੂੰ ਤਰੱਕੀ ਦੇਵੇ, ਹੋਰ ਤਰੱਕੀ ਕਰਨ, ਸਾਰਾ ਪਰਿਵਾਰ ਹੀ ਖੁਸ਼ੀਆਂ ਮਾਣੇ।
ਹਾਂਜੀ, ਮੈਂ ਹੈਗਾ ਜੀ।
ਸੋ ਇੱਥੇ ਇਹਨਾਂ ਜਿਹੜਾ ਗਿਫਟ ਦਿੱਤਾ ਪੁਤਲੀ ਘਰ 'ਚ, ਇਸ ਇਲਾਕੇ 'ਚ ਲੋੜ ਵੀ ਸੀ। ਸੋ ਹਾਂਡਾ ਜੀ, ਪਰਮਾਤਮਾ ਪੂਰੀ ਮਿਹਰ ਕਰੇਗਾ। ਤੁਸੀਂ ਆਪ ਬੜੇ ਚੰਗੇ ਇਨਸਾਨ ਹੋ।
ਮੈਂ ਰਵੀ ਕੁਮਾਰ ਹਾਂਡਾ ਹੈ, ਮੇਰਾ ਬੇਟਾ ਗਣੇਸ਼ ਹਾਂਡਾ। ਅਸੀਂ GOGgI Jewellers ਤੋਂ, ਮਾਲ ਰੋਡ ਤੋਂ ਹਾਂ। ਸਾਡੀ 150 ਸਾਲ ਪੁਰਾਣਾ ਕੰਮ ਹੈ। ਮੈਂ ਛੇਵੀਂ ਪੁਸ਼ਤ ਹੈ ਆਪਣੀ ਤੇ ਸੱਤਵੀਂ ਪੁਸ਼ਤ ਹੈ। ਅਸੀਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਹਾਲੇ ਤੱਕ ਬਿਲਕੁਲ ਬੇਦਾਗ ਕੰਮ ਕੀਤਾ ਹੈ। ਔਰ ਇਸ ਇਲਾਕੇ ਦੇ ਲੋਕਾਂ ਦੀ ਕਈ ਕਸਟਮਰਸ ਉੱਧਰ ਆਉਂਦੇ ਸੀਗੇ, ਉਹ ਕਹਿੰਦੇ ਸੀਗੇ ਕਿ ਸਰ, ਮਤਲਬ ਅਗਰ ਤੁਸੀਂ ਉੱਧਰ ਆ ਜਾਓ ਤਾਂ ਬਹੁਤ ਅੱਛਾ ਲੱਗੇਗਾ। ਬਹੁਤ ਸਾਰੇ ਕਸਟਮਰ ਸਾਨੂੰ ਡਿਮਾਂਡ ਕੀਤੀ ਕਿ ਤੁਸੀਂ ਉੱਥੇ ਆਓ ਪ੍ਰਭੂ, ਤੇ ਰਾਮ ਜੀ ਨੇ ਕਿਰਪਾ ਕੀਤੀ, ਸਾਨੂੰ ਥਾਂ ਦੇ ਦਿੱਤੀ ਕਿ ਇੱਥੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਪਣੇ ਕੋਲ ਪੂਰਾ ਇੱਥੇ ਜਿਹੜੀ ਨਾਰਥ ਇੰਡੀਆ ਜੋ ਕਿਤੇ ਵੀ ਜੁਐਲਰੀ ਦੀ ਵੈਰਾਈਟੀ ਨਹੀਂ ਮਿਲ ਸਕਦੀ, ਉਹ ਤੁਹਾਨੂੰ ਇੱਥੇ ਮਿਲੇਗੀ। ਦੇਖਣ ਨੂੰ ਛੋਟੀ ਜਿਹੀ ਦੁਕਾਨ ਜ਼ਰੂਰ ਹੈ, ਲੇਕਿਨ ਰਾਮ ਜੀ ਦੀ ਕਿਰਪਾ ਨਾਲ ਵੈਰਾਈਟੀ ਦੁਨੀਆ ਭਰ ਦੀ ਇੱਥੇ ਤੁਹਾਨੂੰ ਮਿਲੇਗੀ। ਔਰ ਸਭ ਤੋਂ ਵੱਡੀ ਚੀਜ਼ ਹੈ ਸਾਡੀ ਸ਼ੁੱਧਤਾ, ਸਾਡੀ ਪਿਓਰਿਟੀ, ਜਿਹਦੇ ਕਰਕੇ ਸਾਡੀ ਪਰਮੇਸ਼ਰ ਨੇ ਰਿਸਪੈਕਟ ਬਣਾਈ ਹੈ। ਮੈਂ ਆਪਣੇ ਬੱਚੇ ਨੂੰ ਵੀ ਇਹੀ ਆਸ਼ੀਰਵਾਦ ਦੇਵਾਂਗਾ ਔਰ ਇਹੀ ਉਹਨੂੰ ਸਿੱਖਿਆ ਦੇਵਾਂਗਾ ਕਿ ਸੱਚਾਈ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਕੰਮ ਕਰੋ ਔਰ ਕਸਟਮਰ ਦੇ ਮਨ ਨੂੰ ਸਮਝ ਕੇ ਵਧੀਆ ਚੀਜ਼ ਵੇਚੋ, ਤਾਂ ਕਿ ਤੁਹਾਡਾ ਨਾਮ ਹਮੇਸ਼ਾ ਵੱਧਦਾ ਰਹੇ, ਕਾਰੋਬਾਰ ਹਮੇਸ਼ਾ ਵੱਧਦਾ ਰਹੇ।
ਜੁਐਲਰੀ ਦੇ ਵਿੱਚ ਕਿਹੜੇ ਡਿਜ਼ਾਈਨ?
ਜੇ ਮੇਰੇ ਕੋਲ ਇਸ ਸਮੇਂ ਇਟਲੀ ਦੀ ਕਾਫੀ ਡਿਜ਼ਾਈਨਿੰਗ ਹੈ, ਕੁਵੈਤ ਦੀ ਡਿਜ਼ਾਈਨਿੰਗ ਹੈ, ਜਾਪਾਨ ਦੀ ਵੀ ਡਿਜ਼ਾਈਨਿੰਗ ਹੈ ਮੇਰੇ ਕੋਲ, ਔਰ ਕੋਇੰਬਤੂਰ ਦੀ, ਸਾਊਥ ਇੰਡੀਆ ਦੀ, ਕੇਰਲਾ ਦੀ, ਐਰਨਾਕੁਲਮ ਦੀ, ਮੇਰੇ ਕੋਲ ਸਭ ਜਗ੍ਹਾ ਦੀ ਬਹੁਤ ਵਧੀਆ, ਹਿੰਦੁਸਤਾਨ, ਬੰਬੇ ਦੀ, ਰਾਜਕੋਟ ਦੀ ਔਰ ਪੰਜਾਬੀ ਭਰਾਵਾਂ ਦੀ ਵੀ ਬਹੁਤ ਵਧੀਆ ਵੈਰਾਈਟੀ ਹੈ ਮੇਰੇ ਕੋਲ। ਜੋ ਵੀ ਸਮਾਨ ਦੇਖੇਗਾ, ਕਹੇਗਾ ਕਿ ਵਾਕਈ ਮਨ ਖੁਸ਼ ਹੋਇਆ ਚੀਜ਼ ਦੇਖ ਕੇ। ਸਪੈਸ਼ਲ ਆਈਟਮ ਕੀਤੀ ਹੈ ਜੀ ਰਾਖੀ ਕਰਕੇ ਅਸੀਂ ਪਤਲੇ ਸਾਈਡ ਦੀ ਨਾ ਰੱਖੜੀ ਦੀ ਜਗ੍ਹਾ ਪਤਲੀ ਅਸੀਂ ਉਹ ਕੀਤੀਆਂ ਨੇ, ਬ੍ਰੈਸਲੇਟਸ ਕੀਤੀਆਂ ਨੇ ਕਿ ਜਿਹੜੀਆਂ ਰਾਖੀ ਦੂਸਰੇ ਦਿਨ ਟੁੱਟ ਜਾਂਦੀ, ਖਰਾਬ ਹੋ ਜਾਂਦੀ ਹੈ। ਅਸੀਂ ਇੱਕਦਮ ਸ਼ੁੱਧ 9 to 5 ਹਾਲਮਾਰਕ ਵਾਲੀ ਸਿਲਵਰ ਦੀਆਂ ਅਸੀਂ ਬ੍ਰੈਸਲੇਟਸ ਨਾਲ ਲਿਆਂਦੀਆਂ ਨੇ, ਜਿਹੜੀਆਂ ਬਜਟ ਦੇ ਵਿੱਚ ਹੈ। ਕੋਈ ਵੀ ਭੈਣ ਆਪਣੇ ਭਰਾ ਨੂੰ 2000, 2500, 3000 'ਚ ਬਿਲਕੁਲ ਸ਼ੁੱਧ ਪਿਓਰ ਰਾਖੀ ਦੇ ਸਕਦੀ ਹੈ ਔਰ ਉਸ ਤੋਂ ਬਾਅਦ ਚੀਜ਼ ਬਣੀ ਰਹਿੰਦੀ ਹੈ ਹਮੇਸ਼ਾ, ਇੱਕ ਬ੍ਰੈਸਲੇਟ ਲੋਕਾਂ ਨੂੰ ਕੰਮ ਆਉਂਦੀ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣਾ ਆਸ਼ੀਰਵਾਦ ਸਾਨੂੰ ਦਿਓ, ਇੱਥੇ ਖੂਬ ਸਾਰੇ ਲੋਕ ਆਓ, ਮੇਰਾ ਪੁੱਤਰ ਖੁਸ਼ ਹੋਵੇ ਕਿ ਪਾਪਾ ਨੇ ਦੁਕਾਨ ਖੋਲ੍ਹ ਕੇ ਦਿੱਤੀ ਹੈ ਤੇ ਮਜ਼ਾ ਆਇਆ।
ਮੇਰਾ ਨਾਮ ਗਣੇਸ਼ ਕੁਮਾਰ ਹਾਂਡਾ ਹੈ। ਮੈਂ I am the 7th generation in this business right now. ਜੋ ਇਸ ਜਗ੍ਹਾ ਦੀ ਪੂਰਤੀ ਕਰਨੀ ਹੈ, ਜੋ ਵੀ ਆਪਣੀ ਜੋ ਆਪਾਂ ਸਾਡੇ 150 ਸਾਲ ਤੋਂ ਚੱਲ ਰਿਹਾ, ਜੋ ਮੇਰੀ 6th generation, ਜੋ ਮੇਰੇ ਡੈਡੀ ਜੀ ਨੇ ਕੀਤਾ, ਹੁਣ ਅੱਗੇ ਕੰਟੀਨਿਊ ਕਰਨ ਦਾ ਟਾਈਮ ਹੈ। ਨਾਲ ਆਪਣਾ ਹੁਣ ਜੋ ਟਿਆਰਾ ਬਣਾਇਆ ਹੈ, ਇਹਨੂੰ ਪ੍ਰੋਪਰ ਇੱਕ ਬ੍ਰਾਂਡ ਬਣਾਉਣ ਦਾ ਟਾਈਮ ਹੈ। ਆਉਣ ਵਾਲੇ ਟਾਈਮ 'ਚ ਟਿਆਰਾ ਅੱਗੇ ਵੀ ਬਹੁਤ ਵਧੀਆ ਕੰਮ ਕਰੇਗਾ।
ਮੇਰੇ ਆਉਣ ਵਾਲੇ ਉਸ ਤੋਂ 1000 ਗੁਣਾ ਜ਼ਿਆਦਾ ਹੀ ਬਣਾਏਗੀ ਜੀ। ਹਾਲੇ ਇਨੋਗਰਲ ਆਫਰ ਚੱਲ ਰਿਹਾ ਹੈ ਆਪਣਾ, ਦੋ ਆਪਣੇ ਡਾਇਮੰਡ ਤੇ ਆਫਰਸ ਚੱਲ ਰਹੇ, ਗੋਲਡ ਤੇ ਚੱਲ ਰਹੇ ਤੇ ਸਿਲਵਰ ਦੀ ਨਵੀਂ ਆਈਟਮਸ ਆਈਆਂ ਹੈ, ਪ੍ਰੋਪਰ ਗੋਲਡ ਡਾਇਮੰਡ ਜੋ ਇੱਧਰ ਹਾਲੇ ਤੱਕ ਆਇਆ ਨਹੀਂ, ਲੋਕਾਂ ਨੇ ਵੇਖਿਆ ਨਹੀਂ ਹੋਏਗਾ, ਉਸ ਹਿਸਾਬ ਦੀ ਆਈਟਮਾਂ ਆਈਆਂ ਹੋਈਆਂ। ਮੋਸਟ welcome ਹੈ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰਿਆਂ ਨੂੰ ਮੋਸਟ welcome ਹੈ। ਸਾਰੇ ਆਪਣਾ ਆ ਕੇ ਪਲੀਜ਼ ਆਸ਼ੀਰਵਾਦ ਦਿਓ, ਕਿਰਪਾ ਰੱਖੋ। 3 ਪੁਤਲੀਘਰ ਚੌਂਕ, ਅੰਮ੍ਰਿਤਸਰ।
आपका नाम?
रुजरान।
क्या कहना चाहते हो आज?
हमारा पुतलीघर चौक में नया शोरूम खुला है, टियारा GEMS and Jewell's by GOGgI Jewellers, और बस यही बोलूँगी, आए यहाँ, वैरायटी देखें एंड आपको ज़रूर कुछ नया मिलेगा।